ਕੱਚੇ ਮਕਾਨ ਵਿੱਚ ਰਹਿ ਕੇ ਡਰ ਨਹੀਂ ਲੱਗਦਾ ਸੀ ਡਿੱਗ ਨਾ ਜਾਣ?
ਡਰਨਾ ਹੁਣ ਫਿਰ ਮੌਤ ਤੋਂ ਕੀ ਡਰਨਾ?
ਹੂੰ।
ਜਦੋਂ ਆ ਜਾਵੇ। ਉਧਰ ਵੀ ਤਾਂ ਸਿੱਖ ਕੋਈ ਮਾਰ ਜਾਂਦਾ ਤਾਂ ਮਾਰ ਹੀ ਜਾਂਦਾ ਨਾ।
ਅੱਛਾ।
ਮੇਰੀ ਮਾਸੀ ਦੀ ਧੀ ਆਈ ਜਵਾਨ ਨਿਕਲੀ ਬਾਹਰ ਤੇ ਆਂਦੀ ਆ, ਨਹੀਂ ਸਿੱਖ ਨਾ ਮਾਰ ਦੇਣ, ਨਹੀਂ ਮੇਰਾ ਪੁੱਤ ਬਾਹਰ ਨਿਕਲਿਆ।
ਹੂੰ। ਹੂੰ।
ਨਹੀਂ ਆ ਸੜਕ ਵਗੀ ਜਾਂਦੀ ਆ, ਮੇਰਾ ਪੁੱਤ ਬਾਹਰ ਨਿਕਲਿਆ, ਸਿੱਖ ਨਾ ਮਾਰ ਦੇਣ।
ਅੱਛਾ। ਹੂੰ।
ਉਹ ਲੱਗੇ ਆਉਂਦੇ ਨੇ ਦਸ ਵੀਹ ਇਕੱਠੇ ਹੋਏ, ਇੰਜ ਬਾਹਰ ਨਿਕਲ।
ਹੂੰ।
ਪੁੱਤ ਕਿਤੇ ਗਾਂਹ ਲੰਘ ਗਿਆ, ਲੁੱਕ ਗਿਆ
ਹੂੰ।
ਬਈ ਸਿੱਖਾਂ ਦਾ ਕਾਫਲਾ ਲੱਗਾ ਆਉਂਦਾ।
ਹੂੰ।
ਆ ਬਸ ਤੱਕਦੀ ਹੋਈ ਆ ਤੇ ਮਾਰੀ ਆ ਕਿਰਪਾਨ ਮਾਰੀ ਤੇ ਸੜਕ ਦੇ ਉੱਤੇ
ਓਏ ਹੋਏ ਹੋਏ, ਮਾਰ ਛੱਡੀ।
ਢੇਰੀ ਕਰਤੀ, ਮਾਰ।
ਹੋ ਕਿੰਨੇ ਭੈਣ ਭਰਾ ਸੀ?
ਅਸੀਂ ਜੀ ਤਿੰਨ ਭੈਣਾਂ ਇੱਕ ਭਰਾ।
ਅੱਛਾ, ਤੁਹਾਡਾ ਉਧਰ ਰਿਹਾ ਕਿਹੜਾ ਕਿਹੜਾ ਬੰਦਾ ਹੈ?
ਉਧਰ ਮੇਰੇ ਭਤੀਜੇ ਬੈਠੇ ਨੇ।
ਅੱਛਾ,
ਭਰਾ ਮਰ ਗਿਆ, ਭੈਣ ਮਰ ਗਈ।
ਭਰਾ ਵੀ ਉਧਰ ਰਹਿ ਗਿਆ ਸੀ?
ਹਾਂਜੀ, ਭਰਾ ਪਿਓ ਕੋਲ ਰਹਿ ਗਿਆ ਨਾ ਆਪਦੇ ਪਿੰਡ, ਭਰਾ ਵੀ ਤੇ ਭੈਣ ਵੀ।
ਅੱਛਾ। ਹੂੰ ਹੂੰ।
ਤੇ ਅਸੀਂ ਦੋਵੇਂ ਭੈਣਾਂ ਨਾਨਕਿਆਂ ਤੇ ਆ ਗਈਆਂ।
ਅੱਛਾ, ਤੁਸੀਂ ਨਾਨਕਿਆਂ ਦੇ ਨਾਲ ਇੱਧਰ ਆ ਗਏ ਹੋ।
ਅਸੀਂ ਨਾਨਕਿਆਂ ਦੇ ਨਾਲ ਹੀ।
ਵਾਲਦ ਕਿਉਂ ਨਹੀਂ ਆਇਆ ਇੱਧਰ?
ਉਹ ਰੋਂਦਾ ਰਿਹਾ, ਉਹਨੇ ਆਖਣਾ ਮੇਰੀਆਂ ਧੀਆਂ ਉੱਧਰ ਚਲੀਆਂ ਗਈਆਂ। ਅਸੀਂ ਉਹਨਾਂ ਨੂੰ ਵੇਂਹਦੇ ਰਹੇ, ਉਹ ਸਾਨੂੰ ਵਿਚਾਰੇ ਉਡੀਕਦੇ ਰਹੇ।
ਓਏ ਹੋਏ ਹੋਏ।
ਉਹਨੇ ਆਖਣਾ ਮੇਰੀਆਂ ਧੀਆਂ ਉੱਧਰ ਰਹਿ ਗਈਆਂ।
ਦੇਖੋ ਜੀ, ਉਜਾੜਿਆਂ ਨੇ ਪਿਓ ਕੋਲੋਂ ਉਹਦੀਆਂ ਦੋ ਧੀਆਂ ਵਿਛਾੜ ਦਿੱਤੀਆਂ।
ਓਏ ਮਾਲਕੋ,
ਉਹ ਪਾਕਿਸਤਾਨ ਆ ਗਈਆਂ ਤੇ ਪਿਓ ਤੇ ਉਹਦੇ ਬੱਚੇ ਦੋ ਤੇ ਨਾਲ ਇੱਕ ਮੁੰਡਾ ਉਧਰ ਰਹਿ ਗਏ। ਸੰਤਾਲੀ ਨੇ ਕੀ ਕੁਛ ਨਹੀਂ ਵੰਡਿਆ। ਜਦੋਂ ਉਜਾੜੇ ਪਏ ਸੀ ਉਹ ਦਿਨ ਯਾਦ ਆਉਂਦਾ ਤੁਹਾਨੂੰ?
ਉਹਨੇ ਫੇਰ ਅਸੀਂ ਆਉਂਦਾ ਜਾਂ ਅਸੀਂ ਯਾਦ ਕੀਤਾ ਹੀ ਨਹੀਂ।
ਹੂੰ।
ਅਸੀਂ ਆਦੇ ਆਖਿਆ ਸਾਡੀਆਂ ਉਮਰਾਂ ਹੀ ਘੱਟ ਜਾਣੀਆਂ, ਸਾਡੀਆਂ ਗੱਲਾਂ ਹੀ ਘੱਟ ਜਾਣੀਆਂ, ਸਾਨੂੰ ਤਾਂ ਭੈਣਾਂ ਭਾਈਆਂ ਦੀ ਲੋੜ।
ਓਏ ਹੋਏ ਹੋਏ।
ਜਾਇਦਾਦਾਂ ਉਹ ਜਿਹੜੀਆਂ ਹਰ ਸ਼ੈ ਪਿੱਛੇ ਛੱਡਿਆ ਏ, ਜਾਇਦਾਦਾਂ ਹੁੰਦੀਆਂ ਧੀਆਂ।
ਓਏ ਹੋਏ।
ਮੇਰੇ ਭਣੇਵੇਂ ਦਾ ਰਹਿੰਦਾ, ਉਹ ਏਡਾ ਵੱਡਾ ਟੁੱਕ ਜਿਹਾ ਲਿਆ ਵਾ, ਸਾਨੂੰ ਕੀ ਪਤਾ ਅਗਲੇ ਜ਼ਮਾਨੇ ਦੇ।
ਹੂੰ। ਅੱਛਾ,
ਉਹ ਉਰਲੇ ਪਾਸੇ ਸਾਨੂੰ ਕਢਾ ਲੈਂਦਾ, ਇੱਧਰਲੇ ਪਾਸੇ ਉਹਨਾਂ ਨੂੰ।
ਆਹ ਮੋਬਾਈਲ ਆ ਨਾ।
ਉਹ ਫਿਰ ਸਾਡੇ ਨਾਲ ਗੱਲਾਂ ਕਰਾਉਂਦਾ।
ਅੱਛਾ, ਟੁੱਕ ਜਿਹਾ ਕਹਿੰਦੇ ਨੇ ਮਾਂ ਜੀ ਮੋਬਾਈਲ।
ਛੋਟੀ ਜੀ।
ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ। ਅਸੀਂ ਪਹੁੰਚੇ ਹਾਂ ਪਿੰਡ ਬਹਾਵਲਕੋਟ ਦੇ ਵਿੱਚ ਤੇ ਸਾਨੂੰ ਮਾਂ ਜੀ ਮਿਲੇ ਨੇ। ਇਹਨਾਂ ਦੀ ਉਮਰ ਸੌ ਸਾਲ ਹੈ। ਅਸੀਂ ਅੱਜ ਇਹਨਾਂ ਕੋਲੋਂ ਪੁੱਛਾਂਗੇ ਸੰਤਾਲੀ ਦੀ ਕਹਾਣੀ ਕਿ ਮਾਂ ਜੀ ਕਿਸ ਤਰ੍ਹਾਂ ਉਜਾੜਿਆਂ ਵੇਲੇ ਪਾਕਿਸਤਾਨ ਪਹੁੰਚੇ ਨੇ, ਇਹਨਾਂ ਨੇ ਕਿਹੜੇ ਹਾਲਾਤੋਂ ਵਾਕਿਆਤ ਦੇਖੇ। ਮਾਂ ਜੀ ਦੀ ਬੜੀ ਦਰਦਨਾਕ ਕਹਾਣੀ ਹੈ। ਮਾਂ ਜੀ ਇਸ ਟਾਈਮ ਬਿਮਾਰ ਨੇ, ਇਹਨਾਂ ਕੋਲ ਜ਼ਿਆਦਾ ਬੋਲਿਆ ਵੀ ਨਹੀਂ ਜਾਂਦਾ ਪਿਆ ਤੇ ਉੱਚੀ ਸੁਣਦੇ ਨੇ। ਇਹਨਾਂ ਦੇ ਭੈਣ ਭਰਾ ਇੰਡੀਆ ਰਹਿ ਗਏ ਸਨ ਤੇ ਕਿਸ ਤਰ੍ਹਾਂ ਪਾਕਿਸਤਾਨ ਪਹੁੰਚੇ ਨੇ, ਆਓ ਇਹਨਾਂ ਕੋਲ ਜਾਣਦੇ ਹਾਂ। ਮਾਂ ਜੀ, ਅਸਲਾਮ ਅਲੈਕਮ,
ਵਾਲੇਕੁਮ ਸਲਾਮ। ਵਾਲੇਕੁਮ, ਖੈਰ ਹੈ, ਬੜਾ ਖੈਰ।
ਕੀ ਹਾਲ ਚਾਲ ਹੈ? ਕੀ ਕੀ ਨਾਮ ਹੈ ਆਪਣਾ?
ਮੇਰੇ ਨਾਂ ਜੀ ਸ਼ਰੀਫਾ,
ਸ਼ਰੀਫਾ। ਤੇ ਤੁਹਾਡੇ ਵਾਲਦ ਦਾ
ਉਹਦਾ ਨਾਂ ਸਾਧੂ,
ਤੇ ਦਾਦੇ ਦਾ?
ਦਾਦੇ ਦਾ ਨਹੀਂ ਪਤਾ।
ਅੱਛਾ, ਕਿਹੜੀ ਬਰਾਦਰੀ ਆਪਣੀ?
ਸਾਡੀ ਬਰਾਦਰੀ ਕੁਝ ਉੱਧਰ ਰਹਿ ਗਈ, ਕੁਝ ਇੱਧਰ ਆ ਗਈ।
ਨਹੀਂ, ਬਰਾਦਰੀ ਕਿਹੜੀ ਹੈ, ਕੌਮ ਕਿਹੜੀ ਹੈ?
ਕੁਰੈਸ਼ੀ, ਕੁਰੈਸ਼ੀ।
ਕੁਰੈਸ਼ੀ ਕੌਮ ਆ।
ਹਾਂਜੀ।
ਇੰਡੀਆ ਦੇ ਵਿੱਚ ਕਿਹੜਾ ਪਿੰਡ ਸੀ ਆਪਣਾ?
ਭੈਣੀ।
ਭੈਣੀ। ਇਹਦੇ ਲਾਗੇ ਕਿਹੜੇ ਕਿਹੜੇ ਪਿੰਡ ਲੱਗਦੇ ਸੀ?
ਆਂਡਲੂ।
ਹੂੰ।
ਆਂਡਲੂ ਹਲਵਾਰਾ ਪੀਰਾਂ ਦਾ ਸਾਡਿਆਂ ਦਾ।
ਅੱਛਾ।
ਨਾਲ ਹੋਰ ਪਿੰਡ ਸੀ।
ਤਹਿਸੀਲ ਕਿਹੜੀ ਸੀ?
ਤੁਸੀਂ ਉਹ ਬਦਲ ਗਏ ਤਹਿਸੀਲਾਂ ਤੁਸੀਂ।
ਨਹੀਂ, ਜ਼ਿਲ੍ਹਾ ਕਿਹੜਾ ਲੱਗਦਾ ਸੀ ਤੁਹਾਨੂੰ?
ਉਹਨਾਂ ਮੈਨੂੰ ਸਮਝ ਨਹੀਂ ਆਉਂਦੀ, ਜ਼ਿਲ੍ਹਾ ਜਿਹੜੇ ਸਾਰੇ ਹੀ ਸਨ।
ਅੱਛਾ ਅੱਛਾ।
ਭੈਣੀ ਸੀ, ਨਾਲ ਆਂਡਲੂ ਹਲਵਾਰਾ, ਨਾਲ ਇੱਕ ਹੋਰ ਭੈਣੀ, ਨਾਲ ਹੋਰ ਕੀ ਕਹਿੰਦੇ ਨੇ ਖਰੇ ਪਿੰਡ ਸੀਗੇ ਤੇ ਉਹਨਾਂ ਦਾ ਖਿਆਲ ਨਹੀਂ ਐਡਾ।
ਹੂੰ। ਹੂੰ ਹੂੰ। ਹੂੰ ਹੂੰ ਹੂੰ। ਅੱਛਾ ਅੱਛਾ। ਚਲੋ ਇਹ ਦੱਸੋ, ਜਦੋਂ ਸੰਤਾਲੀ ਦੀ ਵੰਡ ਹੋਈ ਆ, ਉਸ ਵੇਲੇ ਤੁਹਾਡਾ ਉਧਰ ਕਿਹੜਾ ਕਿਹੜਾ ਜੀ ਰਹਿ ਗਿਆ?
ਹਾਂਜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਭਈ ਮਾਂ ਸਾਡੀ ਮਰ ਗਈ
ਹੂੰ।
ਤੇ ਦੋਵੇਂ ਭੈਣਾਂ ਨਾਨਕੇ ਲੈ ਗਏ।
ਅੱਛਾ, ਨਾਨਕੇ ਕਿਹੜੇ ਪਿੰਡ ਰਹਿੰਦੇ ਸੀ?
ਉਹ ਰਹਿੰਦੇ ਸੀ ਸੰਘੇੜੀ।
ਅੱਛਾ, ਸੰਘੇੜੀ।
ਹਾਂਜੀ, ਬਰਨਾਲੇ ਦੇ ਕੋਲ।
ਅੱਛਾ।
ਬਰਨਾਲਾ ਸ਼ਹਿਰ ਸੀ, ਉਹਦੇ ਨਾਲ ਸੀ ਪਿੰਡ ਉੱਥੇ।
ਹੂੰ। ਹੂੰ ਹੂੰ।
ਉਹ ਲੈ ਗਏ ਤੇ ਪਿਓ ਨੇ ਆਖਿਆ ਵੀ ਮੇਰੇ ਕੋਲ ਰੌਣਕ ਰਹਿਣ ਦਿਓ। ਇੱਕ ਮੁੰਡਾ ਤੇ ਕੁੜੀ ਉਹਦੇ ਕੋਲ ਰਹਿ ਗਏ।
ਹੂੰ।
ਤੇ ਅੱਲਾ ਨੇ ਉਹਨੂੰ ਵੀ ਭਾਗ ਲਾਤਾ ਮੌਲਾ ਨੇ।
ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ ਜੀ ਤਿੰਨ ਭੈਣਾਂ, ਇੱਕ ਭਰਾ।
ਅੱਛਾ, ਤੁਹਾਡਾ ਉਧਰ ਰਿਹਾ ਕਿਹੜਾ ਕਿਹੜਾ ਬੰਦਾ ਹੈ?
ਉਧਰ ਮੇਰੇ ਭਤੀਜੇ ਬੈਠੇ ਨੇ।
ਅੱਛਾ।
ਭਰਾ ਮਰ ਗਿਆ, ਭੈਣ ਮਰ ਗਈ।
ਭਰਾ ਵੀ ਉਧਰ ਰਹਿ ਗਿਆ ਸੀ?
ਹਾਂਜੀ, ਭਰਾ ਪਿਓ ਕੋਲ ਰਹਿ ਗਿਆ ਨਾ।
ਅੱਛਾ।
ਆਪਦੇ ਪਿੰਡ।
ਹੂੰ।
ਭਰਾ ਵੀ ਤੇ ਭੈਣ ਵੀ।
ਹੂੰ।
ਤੇ ਅਸੀਂ ਦੋਵੇਂ ਭੈਣਾਂ ਨਾਨਕਿਆਂ ਤੇ ਆ ਗਈਆਂ।
ਅੱਛਾ, ਤੁਸੀਂ ਨਾਨਕਿਆਂ ਦੇ ਨਾਲ ਇੱਧਰ ਆ ਗਏ ਹੋ?
ਅਸੀਂ ਨਾਨਕਿਆਂ ਦੇ ਨਾਲ ਹੀ ਇੱਧਰ ਆ ਗਏ।
ਤੇ ਉਹ ਨਹੀਂ ਆਏ?
ਉਹ ਨਹੀਂ ਆਏ।
ਤੁਹਾਡਾ ਉਹਨਾਂ ਨਾਲ ਰਾਬਤਾ ਹੁੰਦਾ ਰਿਹਾ ਬਾਅਦ ਚੋਂ?
ਹਾਂਜੀ, ਹੁੰਦਾ ਰਿਹਾ। ਫਿਰ ਇੱਕ ਭਣਵਈਆ ਸੀ ਜਿਹੜਾ ਸਾਡਾ ਉੱਧਰ ਰਹਿ ਗਿਆ, ਉਹ ਸਾਰੇ ਟੱਬਰ ਨੂੰ ਹੀ ਸਾਨੂੰ ਮਿਲਾ ਕੇ ਲਿਜਾਂਦਾ ਰਿਹਾ।
ਹੂੰ। ਅੱਛਾ, ਉਹ ਕਦੀ ਇੱਧਰ ਆਏ ਮਿਲਣ ਤੁਹਾਨੂੰ?
ਹਾਂਜੀ।
ਤੇ ਤੁਸੀਂ ਕਦੀ ਗਏ ਇੰਡੀਆ?
ਨਾ, ਸਾਨੂੰ ਸਾਨੂੰ ਜਾਣ ਨਹੀਂ ਦਿੱਤਾ ਬੰਦਿਆਂ ਸਾਡੇ।
ਤੁਹਾਡਾ ਦਿਲ ਕਰਦਾ ਰਿਹਾ ਆਪਣੇ ਭੈਣ ਭਰਾਵਾਂ ਨੂੰ ਮਿਲਣ ਵਾਸਤੇ?
ਹਾਂਜੀ, ਜਾਣ ਕਰਦਾ ਰਿਹਾ, ਬਥੇਰਾ ਆਂਦੇ ਰਹੇ ਆ।
ਹੂੰ।
ਫਿਰ ਸਾਨੂੰ ਆਂਦੇ ਸੀ ਬਈ ਤੁਸੀਂ ਕੁੜੀਆਂ ਲੈ ਲਓ।
ਅੱਛਾ।
ਸਾਰੇ ਲਿਆਉਂਦੇ ਨੇ ਇੱਥੇ, ਕਮਾੜੀਏ ਲੈ ਕੇ ਆਉਂਦੇ ਆ, ਕੁੜੀਆਂ ਫਲਾਣੀ ਥਾਂ ਤੇ ਆਉਂਦੀਆਂ।
ਅੱਛਾ।
ਤੇ ਤੁਸੀਂ ਵੀ ਲੈ ਲਓ।
ਹੂੰ।
ਇਹ ਆਖਣ ਲੱਗੇ ਨਾ, ਅੱਗੇ ਉਹ ਵਿਛੜੀਆਂ ਬੈਠੀਆਂ ਰੋਂਦੀਆਂ ਰਹਿੰਦੀਆਂ ਨੇ, ਅਸੀਂ ਨੀ ਭਾਈ ਲੈਣੀਆਂ ਕੁੜੀਆਂ ਤੁਹਾਡੀਆਂ, ਆਪਣੀਆਂ ਇੱਧਰ ਹੀ ਲੈ ਲਓ।
ਹੂੰ। ਅੱਛਾ ਅੱਛਾ ਅੱਛਾ।
ਲੈ ਉਹ ਇੰਜ ਕਰਕੇ ਸੋਹਣੀ ਉਂਝ ਮ- ਮਿਲਦੇ ਮੁਲਦਾ ਰਿਹਾ। ਜਦੋਂ ਦਾ ਉਹ ਮਰ ਗਿਆ ਫਿਰ ਕੋਈ ਨੀ।
ਭਰਾ ਦਾ ਨਾਮ ਕੀ ਸੀ?
ਬਾਬੂ।
ਬਾਬੂ।
ਹਾਂਜੀ।
ਤੇ ਭੈਣਾਂ ਦਾ ਕੀ ਨਾਂ ਸੀ?
ਸਰਦਾਰਾਂ।
ਸਰਦਾਰਾਂ।
ਹਾਂ, ਇੱਥੋਂ ਵਾਲੀ ਕਰਸ਼ੈਲ।
ਅੱਛਾ।
ਹਾਂ।
ਭਰਾ ਦਾ ਵਿਆਹ ਹੋ ਗਿਆ ਸੀ?
ਹਾਂਜੀ, ਉਹਦੇ ਅੱਲਾ ਦੀ ਖੈਰ ਨਾਲ ਦੋ ਟੱਬਰ ਸੀ ਉਦੋਂ, ਦੋਵਾਂ ਟੱਬਰਾਂ ਦੇ ਵਿੱਚੋਂ ਧੀਆਂ ਪੁੱਤਰ ਨੇ ਭਾਗ ਲੱਗਾ।
ਅੱਛਾ। ਅੱਛਾ, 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 ਅੱਛਾ।
ਉਹ ਆਉਂਦਾ ਹੈ।
ਅੱਛਾ।
ਉਹ ਆ ਮੇਰੇ ਉੱਥੇ ਪੋਤਰਾ ਮੇਰੇ ਭਣੇਵੇਂ ਦਾ ਰਹਿੰਦਾ।
ਹੂੰ।
ਉਹ ਏਡਾ ਵੱਡਾ ਟੁੱਕ ਜਿਹਾ ਲਿਆ ਵਾ, ਸਾਨੂੰ ਕੀ ਪਤਾ ਅਗਲੇ ਜ਼ਮਾਨੇ ਦੇ।
ਅੱਛਾ।
ਉਹ ਇਹ ਉਰਲੇ ਪਾਸੇ ਸਾਨੂੰ ਕਢਾ ਲੈਂਦਾ, ਇੱਧਰਲੇ ਪਾਸੇ ਉਹਨਾਂ ਨੂੰ।
ਆ ਮੋਬਾਈਲ ਆ ਨਾ?
ਉਹ ਫਿਰ ਸਾਡੇ ਨਾਲ ਗੱਲਾਂ ਕਰਾਉਂਦਾ।
ਅੱਛਾ, ਟੁੱਕ ਜਿਹਾ ਕਹਿੰਦੇ ਨੇ ਮਾਂ ਜੀ ਮੋਬਾਈਲ ਨੂੰ।
ਸਾਨੂੰ, ਹਾਂਜੀ, ਉਹ ਸਾਨੂੰ ਫਿਰ ਮੰਡਾਉਂਦਾ।
ਅੱਛਾ।
ਗੱਲਾਂ ਗੁੱਲਾਂ ਕਰਾਉਂਦਾ ਬਸ।
ਹੁਣ ਭਰਾ ਫੌਤ ਹੋਏ ਨੂੰ ਕਿੰਨੀ ਦੇਰ ਹੋ ਗਈ?
ਪਤਾ ਨਹੀਂ, ਹੁਣ ਹੋ ਹੀ ਗਏ ਆ ਪੰਜ ਚਾਰ ਸਾਲ।
ਅੱਛਾ, ਪੰਜ ਚਾਰ ਸਾਲ। ਅੱਛਾ, ਜਿਹੜਾ ਤੁਹਾਡਾ ਰਸਤੇ 'ਚ ਆਪਣੇ ਨਾਨਕਿਆਂ ਨਾਲ ਆਏ ਹੋ, ਉਹ ਰਸਤੇ ਦਾ ਸਫ਼ਰ ਕਿੱਦਾਂ ਦਾ ਕੱਟਿਆ ਤੁਹਾਡਾ?
ਹਾਂਜੀ। ਕੱਟਣਾ ਕੀ ਆ, ਤੁਰ ਕੇ, ਕਦੇ ਤੁਰ ਕੇ, ਕਦੇ ਗੱਡੀਆਂ ਤੇ, ਕਦੇ ਤੁਰ ਕੇ, ਕਦੇ ਗੱਡੀਆਂ ਤੇ।
ਹੂੰ। ਅੱਛਾ।
ਬਸ ਇੰਜ ਕਰਕੇ ਆ ਗਏ।
ਤੁਸੀਂ ਸਾਰੀ ਉਮਰ ਆਪਣੇ ਭੈਣ ਭਰਾਵਾਂ ਨੂੰ ਯਾਦ ਕਰਦੇ ਰਹੇ?
ਹਾਂਜੀ।
ਤੇ ਵਾਲਦ ਨਾਲ ਮੁਲਾਕਾਤ ਨਹੀਂ ਹੋਈ?
ਹੋਈ ਹੈ ਜੀ।
ਉਹ ਕਦੋਂ ਹੋਈ ਸੀ?
ਉਹ ਪਹਿਲਾਂ ਹੋਈ ਹੈ, ਸਾਡੇ ਨਾਲ ਗੱਲਾਂ ਕੀਤੀਆਂ।
ਹੂੰ। ਵਾਲਦ ਕਿਉਂ ਨਹੀਂ ਆਇਆ ਇੱਧਰ?
ਉਹ ਰੋਂਦਾ ਰਿਹਾ, ਉਹਨੇ ਆਖਣਾ ਮੇਰੀਆਂ ਧੀਆਂ ਉੱਧਰ ਚਲੀਆਂ ਗਈਆਂ। ਅਸੀਂ ਉਹਨਾਂ ਨੂੰ ਵੇਂਹਦੇ ਰਹੇ, ਉਹ ਸਾਨੂੰ ਵਿਚਾਰੇ ਉਡੀਕਦੇ ਰਹੇ।
ਓਏ ਹੋਏ ਹੋਏ।
ਉਹਨੇ ਆਖਣਾ ਮੇਰੀਆਂ ਧੀਆਂ ਉੱਧਰ ਰਹਿ ਗਈਆਂ।
ਦੇਖੋ ਜੀ, ਉਜਾੜਿਆਂ ਨੇ ਪਿਓ ਕੋਲੋਂ ਉਹਦੀਆਂ ਦੋ ਧੀਆਂ ਵਿਛਾੜ ਦਿੱਤੀਆਂ।
ਓਏ ਮਾਲਕੋ। ਹਾਂ।
ਉਹ ਇਹ ਪਾਕਿਸਤਾਨ ਆ ਗਈਆਂ ਤੇ ਪਿਓ ਤੇ ਉਹਦੇ ਬੱਚੇ ਦੋ ਤੇ ਨਾਲ ਇੱਕ ਮੁੰਡਾ ਉੱਧਰ ਰਹਿ ਗਏ। ਸੰਤਾਲੀ ਨੇ ਕੀ ਕੁਛ ਨਹੀਂ ਵੰਡਿਆ, ਬਹੁਤ ਕੁਛ ਵੰਡ ਦਿੱਤਾ।
ਉਹਨੇ ਫਿਰ ਨਾ ਸਾਨੂੰ ਪੈਸੇ ਘੱਲਣੇ।
ਤੁਹਾਡੇ ਵਾਲਦ ਨੇ?
ਹਾਂ, ਜਿੰਨਾ ਚਿਰ ਜਿਉਂਦਾ ਰਿਹਾ।
ਵਾਹ, ਈਦ ਸ਼ਬਰਾਤ ਭੇਜਦਾ ਰਿਹਾ।
ਹਾਂ ਹਾਂਜੀ, ਉਹਨਾਂ ਨੇ ਆਖਣਾ ਉਹ ਮੇਰਾ ਹੁਣ ਅੱਪੜ ਨਹੀਂ ਹੁੰਦਾ, ਆ ਮੇਰੀਆਂ ਧੀਆਂ ਨੂੰ ਖਰਚ।
ਓਏ ਹੋਏ ਹੋਏ। ਤੁਸੀਂ ਇੱਧਰ ਰੋਂਦੇ ਰਹੇ, ਉਹ ਉੱਧਰ ਰੋਂਦੇ ਰਹੇ।
ਬਸ। ਪਰ ਇੰਨਾ ਸ਼ੁਕਰ ਆ, ਸਾਡੀਆਂ ਦੋਹਾਂ ਭੈਣਾਂ ਨੂੰ ਅੱਲਾ ਨੇ ਬੱਚੇ ਦੇ ਦਿੱਤੇ।
ਹੂੰ। ਓਏ ਹੋਏ।
ਅਸੀਂ ਧਿਆਨੇ ਲੱਗ ਗਏ।
ਹੂੰ।
ਨਾਲ ਉਹਨਾਂ ਨੇ ਫੇਰ ਆਉਣਾ, ਉਹਨਾਂ ਨੇ ਆਖਣਾ ਘਬਰਾਵੋ ਨਾ।
ਅੱਛਾ ਅੱਛਾ।
ਤੁਸੀਂ ਘਬਰਾਵੋ ਨਾ, ਅਸੀਂ ਤੁਹਾਨੂੰ ਮਿਲਾਂਗੇ।
ਹੁਣ ਉੱਧਰ ਵਾਲੀਆਂ ਭੈਣਾਂ ਹੈਗੀਆਂ ਨੇ?
ਨਹੀਂ, ਮਰ ਗਈ।
ਅੱਛਾ, ਮਰ ਗਈਆਂ ਨੇ।
ਮਰ ਗਈ। ਇੱਥੋਂ ਵਾਲੀ ਵੀ ਜਿਹੜੀ ਮੇਰੇ ਨਾਲ ਦੀ ਸੀ, ਉਹ ਵੀ ਮਰ ਗਈ। ਉਹ ਇੱਥੇ ਅਸੀਂ ਪਰਾਂ ਨਹੀਂ ਹੋਈਆਂ, ਵੇਖਦਾ ਬੋਲ ਕੋਟ ਮਿੱਟੀਆਂ ਲਾ ਲਾ ਕੇ ਅਸੀਂ ਕੱਟ ਲਿਆ।
ਅੱਛਾ।
ਭੈਣਾਂ ਨੇ।
ਇਹ ਜਿਹੜੇ ਮਕਾਨ ਬਣਾਏ ਨੇ ਕੱਚੇ ਤੁਸੀਂ ਇਹ ਪਿੰਡ ਦੇ ਵਿੱਚ, ਬੜੀ ਮਿਹਨਤ ਲੱਗਦੀ ਹੈ।
ਹਾਂਜੀ। ਬੜੀ।
ਕੀ ਕੀ ਲਾਉਂਦੇ ਹੋ ਕੰਧਾਂ ਨੂੰ?
ਆ ਮਿੱਟੀਆਂ ਇੱਟਾਂ, ਹੋਰ ਕੀ ਆ। ਇੱਟ ਇਹ ਕੱਚੀਆਂ ਹੀ ਇੱਟਾਂ ਤੇ ਕੱਚੀ ਮਿੱਟੀ।
ਅੱਛਾ। ਕੱਚੀਆਂ ਇੱਟਾਂ। ਇਹ ਜਦੋਂ ਵਿਹੜਾ ਲਿੰਬਦੇ ਹੋ, ਉਹਦੇ ਵਿੱਚ ਕੀ ਕੀ ਪਾਉਂਦੇ ਹੋ ਤੁਸੀਂ ਮਿੱਟੀ ਦੇ?
ਹਾਂਜੀ। ਆ ਤੂੜੀ।
ਹੂੰ।
ਤੂੜੀ ਪਾ ਲਈ, ਗੋਹਾ ਪਾ ਲਿਆ।
ਪਿੱਚ ਵੀ ਪਾਉਂਦੇ ਹੋ?
ਇਹ
ਨਹੀਂ, ਪਿੱਛ ਨਹੀਂ।
ਪਿੱਚ ਪਿੱਚ ਜਿਹੜੀ ਹੁੰਦੀ ਸੀ।
ਪਿੱਛ ਪੈਂਦੀ ਏ ਪੋਚੇ
ਉਹ ਨਹੀਂ, ਉਹ ਨਹੀਂ, ਨਹੀਂ,
ਪੋਚੇ ਜਦੋਂ ਥੱਲੇ ਮਾਰਦੇ ਹੋ?
ਇਹਦੇ ਚ ਨਹੀਂ ਪਈ ਘਰ।
ਉਹ ਨਹੀਂ ਅਸੀਂ ਕਦੀ ਪਾਈ।
ਅੱਛਾ।
ਬਸ ਤੂੜੀ।
ਕੱਚੇ ਮਕਾਨ ਵਿੱਚ ਰਹਿ ਕੇ ਡਰ ਨਹੀਂ ਲੱਗਦਾ ਸੀ ਡਿੱਗ ਨਾ ਜਾਣ?
ਡਰਨਾ ਹੁਣ ਫਿਰ ਮੌਤ ਤੋਂ ਕੀ ਡਰਨਾ?
ਹੂੰ।
ਜਦੋਂ ਆ ਜਾਵੇ। ਉਧਰ ਵੀ ਤਾਂ ਸਿੱਖ ਕੋਈ ਮਾਰ ਜਾਂਦਾ ਤਾਂ ਮਾਰ ਹੀ ਜਾਂਦਾ ਨਾ।
ਅੱਛਾ।
ਮੇਰੀ ਮਾਸੀ ਦੀ ਧੀ ਆਈ ਜਵਾਨ।
ਹੂੰ।
ਨਿਕਲੀ ਬਾਹਰ ਤੇ ਆਂਦੀ ਆ, ਨੀ ਸਿੱਖ ਨਾ ਮਾਰ ਦੇਣ, ਨੀ ਮੇਰਾ ਪੁੱਤ ਬਾਹਰ ਨਿਕਲਿਆ।
ਹੂੰ।
ਨੀ ਆ ਸੜਕ ਵਗੀ ਜਾਂਦੀ ਆ, ਮੇਰਾ ਪੁੱਤ ਬਾਹਰ ਨਿਕਲਿਆ।
ਅੱਛਾ।
ਸਿੱਖ ਨਾ ਮਾਰ ਦੇਣ।
ਹੂੰ।
ਉਹ ਲੱਗੇ ਆਉਂਦੇ ਨੇ ਦਸ ਵੀਹ ਇਕੱਠੇ ਹੋਏ।
ਹੂੰ।
ਇੰਜ ਬਾਹਰ ਨਿਕਲ ਪੁੱਤ ਕਿਤੇ ਗਾਂਹ ਲੰਘ ਗਿਆ, ਲੁੱਕ ਗਿਆ।
ਹੂੰ।
ਬਈ ਸਿੱਖਾਂ ਦਾ ਕਾਫਲਾ ਲੱਗਾ ਆਉਂਦਾ।
ਹੂੰ।
ਆ ਬਸ ਤੱਕਦੀ ਹੋਈ ਆ ਤੇ ਮਾਰੀ ਆ ਕਿਰਪਾਨ ਮਾਰੀ ਤੇ ਸੜਕ ਦੇ ਉੱਤੇ।
ਓਏ ਹੋਏ ਹੋਏ!
ਢੇਰੀ ਕਰਤੀ।
ਮਾਰ ਛੱਡੀ ਉਹ?
ਮਾਰ ਛੱਡੀ।
ਓਏ ਹੋਏ ਹੋਏ, ਬੜਾ ਜ਼ੁਲਮ ਵੇਖਿਆ ਤੁਸੀਂ।
ਜਦੋਂ ਹਾਂ, ਜਦੋਂ ਪੁੱਤ ਆਇਆ ਘਰ ਤੇ ਪੁੱਤ ਰੋਵੇ।
ਹੂੰ। ਹੂੰ।
ਆਇਆ, ਮਾਂ ਤੂੰ ਕਾਹਨੂੰ ਮੇਰੇ ਮਗਰ ਗਈ ਸੀ?
ਹੂੰ।
ਮੈਂ ਆ ਹੀ ਜਾਣਾ ਸੀ। ਮੈਂ ਪੁੱਤ ਮੈਂ ਤੇਰੇ ਮਗਰ ਮਗਰ ਉਹ ਆਖਣ ਲੱਗੇ ਗਈ, ਉਹ ਨਹੀਂ ਟਿਕੀ।
ਹੂੰ।
ਇੰਜ ਦਾ ਕੰਮ ਦੇਖ ਕੇ ਫਿਰ ਦਿਲ ਕਰਦਾ ਹੈ ਉਧਰ ਜਾਣ ਨੂੰ।
ਓਏ ਹੋਏ ਹੋਏ!
ਜਦੋਂ ਦੇਖ ਲਿਆ।
ਹੁਣ ਸੰਤਾਲੀ ਯਾਦ ਆਉਂਦੀ ਹੈ? ਜਦੋਂ ਉਜਾੜੇ ਪਏ ਸੀ, ਉਹ ਦਿਨ ਯਾਦ ਆਉਂਦਾ ਤੁਹਾਨੂੰ?
ਅਸੀਂ ਆਉਂਦਾ ਜਾਂ ਅਸੀਂ ਯਾਦ ਕੀਤਾ ਹੀ ਨਹੀਂ।
ਹੂੰ।
ਅਸੀਂ ਆਦੇ ਆਖਿਆ ਸਾਡੀਆਂ ਉਮਰਾਂ ਹੀ ਘਟ ਜਾਣੀਆਂ।
ਓਏ ਹੋਏ ਹੋਏ!
ਸਾਡੀਆਂ ਗੱਲਾਂ ਹੀ ਘਟ ਜਾਣੀਆਂ। ਸਾਨੂੰ ਤਾਂ ਭੈਣਾਂ ਭਾਈਆਂ ਦੀ ਲੋੜ। ਜਾਇਦਾਦਾਂ ਉਹ ਜਿਹੜੀਆਂ ਹਰ ਸ਼ੈ ਪਿੱਛੇ ਛੱਡ ਆਏ।
ਓਏ ਹੋਏ!
ਜਾਇਦਾਦਾਂ ਹੁੰਦੀਆਂ ਧੀਆਂ ਪੁੱਤ।
ਹੂੰ।
ਤੂੰ ਮੇਰਾ ਪੁੱਤ ਵਾ।
ਹਾਂਜੀ।
ਤੂੰ ਮੇਰੀ ਜਾਇਦਾਦ ਆ।
ਬਿਲਕੁਲ ਬਿਲਕੁਲ।
ਕਿ ਨਹੀਂ?
ਐਸੇ ਤਰ੍ਹਾਂ ਹੀ ਹੈ।
ਅੱਲਾ ਤੇਰੇ ਚ ਦੇਊ।
ਬਿਲਕੁਲ, ਨਸਲ ਵੱਧਦੀ ਹੈ।
ਹਾਂਜੀ, ਤੇ ਜਾਇਦਾਦ ਸਾਡੀ ਕਿਹੜੀ ਹੱਥਾਂ ਦੀ ਮੈਲ?
ਉਹ ਕੋਈ ਜਾਇਦਾਦ ਨਹੀਂ।
ਉਹ ਜਦ ਮਰਜ਼ੀ ਆ ਕਮਾ ਕੇ ਖਾ ਲਾ।
ਬਿਲਕੁਲ।
ਹਾਂ।
ਬੜੀਆਂ ਮਿਹਨਤਾਂ ਕੀਤੀਆਂ ਹੋਣੀਆਂ ਇੱਧਰ ਆ ਕੇ।
ਮਿਹਨਤਾਂ ਫਿਰ ਹੁਣ ਗੁਜ਼ਾਰਾ ਜੋ ਪੁੱਤਰਾ ਕਰਨਾ ਸੀ, ਹੁਣ ਵੀ ਕਰਦਾ ਹੀ ਆ।
ਕਿਹੜੇ ਕਿਹੜੇ ਸ਼ਹਿਰ ਰਹੇ ਫਿਰ ਤੁਸੀਂ?
ਅਸੀਂ ਗਏ ਬਥੇਰੇ ਸ਼ਹਿਰ ਫਿਰੇ ਨੇ।
ਹੂੰ।
ਫਿਰ ਫਿਰ ਕੇ ਅਖੀਰ ਇੱਥੇ ਹੀ ਟਿਕਾਣਾ ਮਾਰ।
ਉੱਦੇ ਦਾ ਕੋਈ ਸ਼ਹਿਰ ਤੇ ਦੱਸੋ।
ਹਾਂ। ਕਿਹੜਾ ਸ਼ਹਿਰ?
ਉੱਦੇ ਦਾ ਕੋਈ ਸ਼ਹਿਰ ਜਿਹੜਾ ਯਾਦ ਹੈ, ਉਹ ਦੱਸ ਦਿਓ।
ਤੇ ਭਾਈ ਮੈਨੂੰ
ਹੁਣ ਉਮਰ ਬਹੁਤ ਹੋ ਗਈ ਨਾ।
ਹਾਂਜੀ।
ਦਾ ਅੱਛਾ ਅੱਛਾ, ਬੜਾ ਸੋਹਣਾ ਲੱਗਿਆ, ਤੁਸੀਂ ਆਰਾਮ ਕਰੋ।
ਮੈਨੂੰ ਬੁਖਾਰ ਹੈ। ਮੈਂ।
ਇਹ ਸਨ ਸਾਡੇ ਨਾਲ ਮਾਂ ਜੀ, ਤੁਸੀਂ ਇਹਨਾਂ ਦਾ ਇੰਟਰਵਿਊ ਸੁਣਿਆ। ਉਮਰ ਬਹੁਤ ਹੋ ਗਈ ਹੈ, ਹੁਣ ਗੱਲਾਂ ਭੁੱਲ ਵੀ ਜਾਂਦੇ ਨੇ ਤੇ ਕੁਝ ਯਾਦ ਨੇ, ਉਹ ਸਾਨੂੰ ਇਹਨਾਂ ਨੇ ਦੱਸੀਆਂ। ਤੇ ਅਗਲੀ ਵੀਡੀਓ ਤੇ ਮਿਲਦੇ ਹਾਂ। ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।